ਪੰਜਾਬ ਪੁਲਿਸ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲੁੱਟਣ ਦੀ ਫੂਲ ਪ੍ਰੂਫ ਤਿਆਰੀ। ਇਹ ਗੱਲ ਸਾਹਮਣੇ ਕਦੋਂ ਆਈ? ਜਦੋਂ ਕੱਲ ਦੇਰ ਰਾਤ ਪੰਜਾਬ ਪੁਲਿਸ ਦੀ ਪਟਿਆਲਾ ਜ਼ਿਲ੍ਹੇ ਦੀ ਇੱਕ ਕਾਨਫਰੰਸ ਕਾਲ ਵਾਇਰਲ ਹੋਈ। ਉਸ ਕਾਨਫਰੰਸ ਕਾਲ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਵਰੁਣ ਸ਼ਰਮਾ ਜਿਹੜੇ ਡੀਐਸਪੀ ਹੈ, ਐਸਪੀ ਹੈ, ਐਸਐਚਓ ਹੈ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਰਹੇ ਨੇ ਕਿ ਚੋਣਾਂ ਦੇ ਵਿੱਚ ਧੱਕਾ ਕਿੱਦਾਂ ਕਰਨਾ। ਤੇ ਕਿਹਾ ਕੀ ਜਾ ਰਿਹਾ? ਕਹਿੰਦੇ ਪਿਛਲੀ ਵਾਰ ਵਾਲਾ ਕੰਮ ਨਾ ਕਰਿਓ, ਜਿਵੇਂ ਪੰਚਾਇਤੀ ਚੋਣਾਂ ਦੌਰਾਨ ਸੈਂਟਰਾਂ ਦੇ ਅੰਦਰ ਹੀ ਕਾਗਜ਼ ਪਾੜਤੇ ਸੀ, ਮੀਡੀਆ ਤੇ ਰਿਕਾਰਡ ਹੋ ਗਿਆ ਸੀ। ਇਸ ਵਾਰੀ ਉਮੀਦਵਾਰਾਂ ਨੂੰ ਸੈਂਟਰਾਂ ਤੱਕ ਪਹੁੰਚਣ ਹੀ ਨਹੀਂ ਦੇਣਾ, ਬਾਹਰੋਂ ਬਾਹਰ ਚੱਕ ਲਓ। ਤੇ ਇਹਦੇ ਲਈ ਤਾਲਮੇਲ ਕਿਹਦੇ ਨਾਲ ਕਰਨਾ ਹੈ? ਜਿਹੜੀ ਸੱਤਾ ਤੇ ਆਮ ਆਦਮੀ ਪਾਰਟੀ ਹੈ, ਉਹਦੇ ਐਮਐਲਏ ਤੇ ਉਹਦੇ ਗੁੰਡਿਆਂ ਦੇ ਨਾਲ। ਤੇ ਅੱਗੋਂ ਐਸਐਚਓ ਵੀ ਸਾਰੇ ਨੰਬਰ ਬਣਾ ਰਹੇ ਨੇ ਐਸਐਸਪੀ ਸਾਹਿਬ ਕੋਲੇ ਕਿ ਹਾਂਜੀ ਹਾਂਜੀ, ਮੇਰੀ ਗੱਲ ਹੋ ਗਈ ਐਮਐਲਏ ਸਾਹਿਬ ਦੇ ਨਾਲ, ਤਾਂ ਅਸੀਂ ਤਾਲਮੇਲ ਦੇ ਵਿੱਚ ਹਾਂ। ਤੇ ਵਰੁਣ ਸ਼ਰਮਾ ਜੀ ਅੱਗੇ ਪੁੱਛ ਰਹੇ ਨੇ ਕਿ ਅੱਛਾ ਜੀ, ਫਲਾਣਾ ਤੁਹਾਡਾ ਐਮਐਲਏ, ਇੱਕ ਹਡਾਣਾ ਸਾਹਿਬ ਦਾ ਨਾਂ ਲੈ ਰਹੇ ਨੇ, ਕੋਈ ਚੇਅਰਮੈਨ ਨੇ, ਕਹਿੰਦੇ ਉਹ ਸੈਟੀਸਫਾਈਡ ਨੇ? ਐਸਐਚਓ ਕਹਿ ਰਹੇ ਹਾਂਜੀ, ਉਹ ਬਿਲਕੁਲ ਸੈਟੀਸਫਾਈਡ ਨੇ। ਫਿਰ ਏਦਾਂ ਹੀ ਦੂਜਾ ਡੀਐਸਪੀ, ਕੋਈ ਡੀਐਸਪੀ ਘਨੌਰ, ਕੋਈ ਡੀਐਸਪੀ ਪਾਤੜਾਂ। ਹੁਣ ਸਵਾਲ ਤਾਂ ਇਹ ਖੜਾ ਹੋ ਜਾਂਦਾ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਸਟੇਟ ਇਲੈਕਸ਼ਨ ਕਮਿਸ਼ਨ ਸਾਹਿਬ ਇਹ ਰਿਕਾਰਡਿੰਗ ਦੇਖਣ ਤਾਂ ਕੀ ਉਰੇ ਫਿਰ ਚੋਣਾਂ ਅਮਨੋ ਅਮਾਨ ਦੇ ਨਾਲ ਹੋ ਜਾਣਗੀਆਂ? ਮਤਲਬ ਜਿਹੜੀ ਫੋਰਸ ਨੇ ਇਹ ਚੋਣਾਂ ਕਰਾਉਣੀਆਂ ਨੇ, ਜੇ ਉਹੀ ਫੋਰਸ ਇਹ ਚੋਣਾਂ ਲੁੱਟਣ ਦੀ ਤਿਆਰੀ ਕਰੀ ਬੈਠੀ ਹੈ, ਇਹ ਤਾਂ ਇੱਕ ਜ਼ਿਲ੍ਹੇ ਦੀ ਗੱਲ ਹੈ, ਇਹ ਤਾਂ ਕਾਨਫਰੰਸ ਕਾਲ ਵਾਇਰਲ ਹੋ ਗਈ, ਫਿਰ ਇਹਦਾ ਮਤਲਬ ਬਾਕੀ ਪੰਜਾਬ ਦੇ ਵਿੱਚ ਇਹ ਕੀ ਚੱਲ ਰਿਹਾ? ਸੋ ਬਹੁਤ ਸੰਜੀਦਾ ਇਹ ਮਸਲਾ। ਮੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਪੀਲ ਕਰਦਾ ਕਿ ਤੁਰੰਤ ਇਹਦੇ 'ਚ ਦਖਲ ਦੇਣ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ, ਇਹ ਤਾਂ ਕਤਲੋ ਗਾਰਤ ਵਾਲੇ ਪਾਸੇ ਨੂੰ ਹੈ। ਮਤਲਬ ਪੁਲਿਸ ਆਪ ਹੀ ਦੱਸ ਰਹੀ ਹੈ ਕਿ ਬੰਦੇ ਕਿੱਦਾਂ ਘਰੋਂ ਚੱਕਣੇ ਨੇ, ਸਵੇਰੇ ਸੈਂਟਰਾਂ ਤੱਕ ਪਹੁੰਚਣ ਹੀ ਨਹੀਂ ਦੇਣੇ, ਜਿਹੜੇ ਕਾਗਜ਼ ਪਾੜਨੇ ਨੇ ਬਾਹਰੋਂ ਬਾਹਰ ਪਾੜ ਦਿਓ ਤਾਂ ਕਿ ਮੀਡੀਆ ਤੇ ਕੁਛ ਨਾ ਆਵੇ। ਇਹ ਤੋਂ ਤਰਸਯੋਗ ਹਾਲਾਤ ਪੰਜਾਬ ਦੇ ਨਹੀਂ ਹੋ ਸਕਦੇ। ਔਰ ਕੱਲ ਵੀ ਅਸੀਂ ਘਨੌਰ ਨੂੰ ਲੈ ਕੇ ਇੱਕ ਸ਼ਿਕਾਇਤ ਹੈ ਜਿਹੜੀ ਆਰਓ ਸਾਹਿਬ ਨੂੰ ਦਿੱਤੀ, ਤੇ ਆਰਓ ਸਾਹਿਬ ਨੇ ਤਾਂ ਵਿਸ਼ਵਾਸ ਦਿਵਾਇਆ ਕਿ ਨਹੀਂ ਜੀ, ਕੋਈ ਧੱਕਾ ਨਹੀਂ ਹੋਊਗਾ। ਔਰ ਰਾਤ ਨੂੰ ਮੈਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਇੱਕ ਮੈਸੇਜ ਆਉਂਦਾ ਹੈ, ਕਿਉਂਕਿ ਕੱਲ ਘਨੌਰ 'ਚ ਕਾਗਜ਼ ਪਾੜੇ ਗਏ ਸੀ। ਇਹ ਕੀ ਕਹਿ ਰਹੇ ਨੇ ਇਲੈਕਸ਼ਨ ਕਮਿਸ਼ਨ ਸਰ? ਤੁਹਾਡੇ ਪੱਤਰ ਨੰਬਰ 252 ਸ਼੍ਰੋਮਣੀ ਅਕਾਲੀ ਦਲ 2025 3/12/2025 ਦੇ ਹਵਾਲੇ ਨਾਲ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਕੱਲ 4/12/2025 ਸਵੇਰੇ 11 ਵਜੇ ਤੋਂ 3 ਵਜੇ ਤੱਕ ਉਕਤ ਜਿਹੜੇ ਉਮੀਦਵਾਰਾਂ ਦੇ ਕਾਗਜ਼ ਪਾੜੇ ਸੀ ਵੀ ਉਹ ਦੁਬਾਰਾ ਲਿਆਓ, ਕੋਈ ਪ੍ਰੋਬਲਮ ਨਹੀਂ। ਤੇ ਆਰਓ ਸਾਹਿਬ, ਜਦੋਂ ਪੰਜਾਬ ਪੁਲਿਸ ਹੀ ਤਿਆਰੀ ਕਰੀ ਬੈਠੀ ਹੈ, ਇਹ ਤਾਂ ਕਹਿੰਦੇ ਨੇ ਬੰਦੇ ਪਹੁੰਚਣ ਹੀ ਨਹੀਂ ਦੇਣੇ। ਸੋ ਅੱਜ ਇਹ ਬਹੁਤ ਵੱਡੀ ਜਵਾਬਦੇਹੀ ਖੜੀ ਹੋ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਦੀ, ਪੰਜਾਬ ਦੇ ਡੀਜੀਪੀ ਦੀ। ਔਰ ਜਿਸ ਤਰੀਕੇ ਦੇ ਦਿਸ਼ਾ ਨਿਰਦੇਸ਼ ਨੇ, ਕੀ ਕਹਿ ਰਹੇ ਨੇ ਅਫਸਰਾਂ ਨੂੰ? ਕਹਿੰਦੇ ਸੁਖਬੀਰ ਬਾਦਲ ਤੋਂ ਨਹੀਂ ਡਰਨਾ, ਉਹ ਤਾਂ 9 ਸਾਲ ਪਹਿਲਾਂ ਡਿਪਟੀ ਸੀਐਮ ਸੀ। ਵਰੁਣ ਸ਼ਰਮਾ ਜੀ, ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ, ਜੇ ਪਿੰਡ ਹੀ ਢਹਿ ਜੂ ਪਿੱਛੇ ਕੀ ਰਹਿ ਜੂ? ਮਤਲਬ ਇੱਕ ਅਫਸਰ ਜਿਹੜਾ ਸ਼ਰੇਆਮ ਆਪਣੇ ਐਸਐਚਓ ਨੂੰ, ਡੀਐਸਪੀ ਨੂੰ ਕਹਿ ਰਿਹਾ ਕਿ ਰੂਲ ਆਫ ਲਾਅ ਨਹੀਂ ਫੋਲੋ ਕਰਨਾ, ਜੋ ਸਰਕਾਰ ਕਹਿੰਦੀ ਹੈ ਉਹ ਕਰਨਾ। ਤੇ ਮੈਂ ਅੱਜ ਇਹ ਦੱਸ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਡਟ ਕੇ ਮੁਕਾਬਲਾ ਕਰੂ ਇਸ ਧੱਕੇਸ਼ਾਹੀ ਦਾ। ਅਗਰ ਪੁਲਿਸ ਸਟੇਟ ਤੁਸੀਂ ਬਣਾਉਣ ਤੇ ਤੁਲੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਡਟ ਕੇ ਹਿੱਕ ਡਾਹ ਕੇ ਖੜਾ ਹੈ। ਤੁਸੀਂ ਕਾਗਜ਼ ਭਰਨ ਤੋਂ ਅੱਜ ਰੋਕੋ ਸਹੀ, ਮੈਂ ਬਹੁਤ ਸਪਸ਼ਟ ਤੌਰ ਤੇ ਕਹਿਣਾ ਕਿ ਕਿਤੇ ਕਾਗਜ਼ ਭਰਨ ਤੋਂ ਇਹ ਪੰਜਾਬ ਪੁਲਿਸ ਰੋਕ ਕੇ ਦਿਖਾਵੇ। ਜਿਹੜੀਆਂ ਗਿੱਦੜ ਭਪਕੀਆਂ ਇਹ ਦਿੱਤੀਆਂ ਜਾ ਰਹੀਆਂ ਨੇ, ਜਿਹੜੀਆਂ ਪਲੈਨਿੰਗਾਂ ਕੀਤੀਆਂ ਜਾ ਰਹੀਆਂ ਨੇ ਸਰਕਾਰ ਦੇ ਨੁਮਾਇੰਦੇ ਨਾਲ ਮਿਲ ਕੇ, ਇਹ ਹੁਣ ਜੱਗ ਜ਼ਾਹਿਰ ਹੋ ਗਿਆ ਕਿ ਸਰਕਾਰ ਕਿੰਨਾ ਡਰ ਚੁੱਕੀ ਹੈ। 2027 ਦੀ ਹਾਰ ਇਹਨਾਂ ਨੂੰ ਸਤਾ ਰਹੀ ਹੈ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ 'ਚ ਜ਼ਮਾਨਤਾਂ ਜ਼ਬਤ ਹੋਣ ਤੋਂ ਡਰ ਰਹੇ ਨੇ, ਤਾਂ ਇਸ ਕਿਸਮ ਦੀ ਧੱਕੇਸ਼ਾਹੀ ਤੇ ਹੁਣ ਉਤਰੇ।